ਸ੍ਰੀ ਦਰਬਾਰ ਸਾਹਿਬ ਵਿਖੇ ਬੇਬੇ ਦੇ ਨਾਲ ਹੋਇਆ ਚਮਤਕਾਰ, ਜਦੋਂ ਪਤਾਸੇ ਵਾਲਾ ਪ੍ਰਸ਼ਾਦ ਮੰਗਿਆ, ਅੱਗੇ ਜੋ ਹੋਇਆ ਹੋਸ਼ ਉੱਡ ਜਾਣਗੇ ਤੁਹਾਡੇ, ਬੀਬੀ ਨੂੰ ਖਜ਼ਾਨਾ ਲੱਭਿਆ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਮੇਰਾ ਪੰਜਾਬ ਟੀਵੀ ਚੈਨਲ ਦੇ ਵਿੱਚ ਬਣੇ ਰਹੋ ਜੀ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ, ਹੋਰ ਵੀਡੀਓ ਵੇਖਣ ਦੇ ਲਈ ਜੁੜੇ ਰਹੋ, ਬਣੇ ਰਹੋ ਸਾਡੇ ਚੈਨਲ ਦੇ ਨਾਲ। ਨਵਾਂ ਨੋਟੀਫਿਕੇਸ਼ਨ ਤੁਹਾਨੂੰ ਬੈਲ ਆਈਕਨ ਤੋਂ ਪ੍ਰਾਪਤ ਹੋਏਗਾ। ਸੋ ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਬਹੁਤ ਵਾਰ ਆਪਾਂ ਵੇਖਿਆ ਹੋਏਗਾ, ਜਿਨ੍ਹਾਂ ਨੇ ਨਹੀਂ ਵੇਖਿਆ ਉਹ ਜ਼ਰੂਰ ਵੇਖਿਓ, ਇਸ ਚੀਜ਼ ਨੂੰ ਨੋਟ ਕਰਿਓ। ਆ ਸੰਗਤ ਜਦੋਂ ਦਰਬਾਰ ਸਾਹਿਬ ਜਾਂਦੇ ਆ ਸ਼ਰਧਾ ਦੇ ਨਾਲ, ਕਈ ਵਾਰੀ ਅਜਿਹਾ ਹੁੰਦਾ ਆਪਾਂ ਕੜਾਹ ਪ੍ਰਸ਼ਾਦ ਲੈਂਦੇ ਹਾਂ ਤੇ ਕਈ ਵਾਰੀ ਆਪਾਂ ਮੰਗ ਕੇ ਪਤਾਸੇ ਦਾ ਪ੍ਰਸ਼ਾਦ ਜਿਹੜਾ ਮੰਗ ਲੈਂਦੇ ਹਾਂ। ਤੇ ਇੱਕ ਬੀਬੀ ਨੇ ਅਜਿਹਾ ਹੀ ਕੀਤਾ, ਬੀਬੀ ਨੂੰ ਜਿਹੜਾ ਹੈ ਪਤਾਸੇ ਦਾ ਪ੍ਰਸ਼ਾਦ ਦਿੱਤਾ। ਬੀਬੀ ਨੂੰ ਤਾਂ ਨਹੀਂ ਤਾਂ ਕਾਫੀ ਸੰਗਤ ਮੰਗ ਕੇ ਲੈਂਦੀ ਹੈ, ਪਰ ਇਹੀ ਹੈ ਵਾਹਿਗੁਰੂ ਜੀ ਦੀ ਕਿਰਪਾ, ਜਿਹੜਾ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਮਜਾਲ ਹੈ ਹੱਥ ਖਾਲੀ ਹੋ ਜਾਂਦਾ, ਉਹ ਤਾਂ ਫਿਰ ਝੋਲੀਆਂ ਭਰ ਕੇ ਹੀ ਮੁੜਦਾ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨਹਿ ਸਵਾਰਿਆ, ਆਪਾਂ ਪੜ੍ਹਦੇ ਹਾਂ ਨਾ ਬਾਣੀ ਵਿੱਚੋਂ। ਸਾਧ ਸੰਗਤ, ਜਿਹੜਾ ਵੀ ਉਹ ਪ੍ਰਸ਼ਾਦ ਨੂੰ ਲੈ ਗਿਆ, ਉਹਨੇ ਛਕ ਲਿਆ, ਉਹਦੇ ਤੇ ਫਿਰ ਕਿਰਪਾ ਹੋਣੀ ਹੋਣੀ ਹੈ। ਜਿਹੜਾ ਵੀ ਮੰਗਦਾ ਹੈ ਨਾ ਝੋਲੀ ਅੱਡ ਕੇ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਮਿਹਰ ਕਰਿਓ। ਮੈਂ ਬੇਨਤੀ ਕਰ ਦਵਾਂ ਕਿ ਖਜ਼ਾਨਾ ਇੱਕ ਛੱਡੋ, ਖਜ਼ਾਨੇ ਬਹੁਤ ਮਿਲ ਜਾਂਦੇ ਨੇ, ਬੜੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਨੇ ਜਦੋਂ ਆਪਾਂ ਸੱਚੇ ਦਰ ਤੇ ਅਰਦਾਸ ਕਰਦੇ ਹਾਂ, ਜਾ ਕੇ ਸੱਚੇ ਮਨ ਦੇ ਨਾਲ ਕਰਦੇ ਹਾਂ, ਮਨ ਦੇ ਵਿੱਚ ਊਣਤਾਈ ਨਹੀਂ ਹੁੰਦੀ, ਕੋਈ ਖੋਟਤਾਈ ਨਹੀਂ ਹੁੰਦੀ, ਫਿਰ ਸੱਚੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਫਿਰ ਸਤਿਗੁਰੂ ਮਿਹਰ ਕਰ ਦਿੰਦੇ ਨੇ। ਫਿਰ ਉਸ ਗੁਰੂ ਦੀ ਜਿਹੜੀ ਕਿਰਪਾ ਹੁੰਦੀ ਹੈ, ਉਹ ਮਿਹਰ ਹੁੰਦੀ ਹੈ ਨਾ ਪਿਆਰਿਓ, ਉਹ ਯਾਦ ਰੱਖਿਓ, ਫਿਰ ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰਦੇ ਨੇ, ਬਹੁਤ ਵੱਡੀ ਰਹਿਮਤ ਕਰਦੇ ਨੇ। ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਸਤਿਗੁਰੂ ਦੀ ਮਿਹਰ ਹੁੰਦੀ ਹੈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ, ਸੱਚੇ ਸਤਿਗੁਰੂ ਕਿਰਪਾ ਕਰਕੇ, ਸੱਚੇ ਸਤਿਗੁਰੂ ਮਿਹਰ ਕਰਕੇ ਉਹਨੂੰ ਖਜ਼ਾਨਾ ਦੇ ਦਿੰਦੇ ਨੇ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਸਾਡੇ ਕੋਲੇ ਗੁਰਬਾਣੀ ਰੂਪ ਖਜ਼ਾਨਾ ਹੈ, ਜਿਹੜਾ ਇਸ ਖਜ਼ਾਨੇ ਨੂੰ ਫਰੋਲਦਾ ਹੈ, ਸਤਿਗੁਰੂ ਉਹਨੂੰ ਦੁਨਿਆਵੀ ਖਜ਼ਾਨਾ ਵੀ ਦੇ ਦਿੰਦੇ ਨੇ। ਧਨ ਦੌਲਤ ਖਜ਼ਾਨਾ ਵੀ ਜਿਹੜਾ ਉਸਨੂੰ ਮਿਲਦਾ ਹੈ, ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ, ਸਤਿਗੁਰੂ ਉਹਦੇ ਤੇ ਮਿਹਰ ਕਰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਮਿਹਰ ਕਰ ਦਿੰਦੇ ਨੇ। ਪਿਆਰਿਓ ਇਹ ਗੱਲ ਯਾਦ ਰੱਖਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਇਹ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਝੋਲੀਆਂ ਭਰਦੀਆਂ ਨੇ ਜ਼ਰੂਰ, ਜੇ ਕੋਈ ਸ਼ਰਧਾ ਤੇ ਸੱਚੇ ਮਨ ਦੇ ਨਾਲ ਆਉਂਦਾ। ਹਰ ਇੱਕ ਦੀਆਂ ਝੋਲੀਆਂ ਭਰਦੀਆਂ ਨੇ ਪਿਆਰਿਓ।
ਜਦੋਂ ਵੀ ਕੋਈ ਦਰਬਾਰ ਸਾਹਿਬ ਜਾਂਦਾ ਤੇ ਯਾਦ ਰੱਖਿਓ, ਇਹ ਗੁਰੂ ਰਾਮਦਾਸ ਜੀ ਦਾ ਦਰ ਹੈ, ਇੱਥੇ ਜਿਹੜਾ ਕੋਈ ਆਉਂਦਾ ਹੈ ਉੱਥੇ ਉਹਦੀ ਝੋਲੀ ਜ਼ਰੂਰ ਭਰਦੀ ਹੈ। ਕਈ ਦਿਨਾਂ ਤੋਂ ਕਈ ਕੁਝ ਲੋਕ ਕਾਫੀ ਲੰਮੇ ਸਮੇਂ ਤੋਂ ਆਪਾਂ ਵੇਖਦੇ ਹਾਂ, ਪੁਰਾਣੀਆਂ ਵੀਡੀਓ ਕੋਈ ਦੇਖੀ ਜਾਂਦੇ ਨੇ, ਉਹ ਕਹਿੰਦੇ ਜੀ ਬੇਬੇ ਨੂੰ ਖਜ਼ਾਨਾ ਲੱਭ ਗਿਆ ਜੀ, ਐਂ ਹੋ ਗਿਆ ਜੀ, ਉੱਥੇ ਇਹ ਹੋ ਰਿਹਾ ਜੀ। ਸਾਧ ਸੰਗਤ, ਇਹ ਚੀਜ਼ਾਂ ਆਪਾਂ ਨੂੰ ਕਿਤੇ ਨਾ ਕਿਤੇ ਅਟਰੈਕਟ ਕਰਦੀਆਂ ਨੇ। ਸਮਝਣ ਵਾਲੀ ਗੱਲ ਹੈ। ਲੋਕ ਤੇ ਝੂਠੇ ਕਹਿੰਦੇ ਵੀ ਖਜ਼ਾਨਾ ਲੱਭਿਆ ਜੀ, ਪਰ ਹੁੰਦਾ ਕੁਝ ਨਹੀਂ। ਪਰ ਜਿਹੜਾ ਸੱਚੇ ਮਨ ਨਾਲ ਜਾਂਦਾ ਉਹਨੂੰ ਖਜ਼ਾਨਾ ਜ਼ਰੂਰ ਲੱਭਦਾ ਪਿਆਰਿਓ। ਉਹਨੂੰ ਖਜ਼ਾਨਾ ਲੱਭਦਾ ਨਹੀਂ, ਸੱਚੇ ਸਤਿਗੁਰੂ ਉਹਦੇ ਹੱਥ ਦੇ ਖਜ਼ਾਨਾ ਧਰਦੇ ਨੇ ਕਿ ਲੈ ਭਾਈ ਆਹ ਫੜ ਚਾਬੀ ਤੇ ਜਾ ਖਜ਼ਾਨਾ ਚੁੱਕ ਲੈ ਜਿੰਨਾ ਤੈਨੂੰ ਚਾਹੀਦਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਫਿਰ ਅਵਸਥਾ ਇਹ ਬਣ ਜਾਂਦੀ ਹੈ ਪਿਆਰੇ, ਕਿਉਂਕਿ ਗੁਰੂ ਦਾ ਦਰ ਹੈ, ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ। ਜੇ ਘਾਟਾ ਹੈ ਤੇ ਸਾਡੀਆਂ ਨੀਤਾਂ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।